ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਉਹ ਹੈਗਾ ਗਾ ਹੁਣ ਸਵੇਰ ਦਾ ਸੱਤ ਵੱਜ ਗਏ ਨੇਗੇ। ਸੂਰਜ ਚੜ੍ਹਿਆ ਆ, ਜਿੰਨੇ ਸੂਰਜ ਚੜ੍ਹਦਾ ਉਵੇਂ ਠੰਡ ਹੈਗੀ, ਨੇ ਧੁੱਪ ਚੜ੍ਹਦੀ ਨੇ ਠੰਡ ਸਵੇਰੇ ਸਵੇਰੇ ਬਹੁਤ ਜ਼ਿਆਦਾ ਹੁੰਦੀ ਹੈਗੀ। ਤੇ ਕੰਮ ਆਪਾਂ ਬਹੁਤ ਸਾਰੇ ਕਰ ਲਏ ਨੇਗੇ। ਹੁਣ ਆਪਾਂ ਮੱਝਾਂ ਕੱਢ ਦਿਆਂਗੇ ਬਾਹਰੇ, ਕਿਉਂਕਿ ਆਪਣਾ ਤਕਰੀਬਨ ਅੱਜ ਦਾ ਤੇ ਕੱਲ੍ਹ ਦਾ ਕੰਮ ਰਹਿ ਗਿਆ ਦੋ ਦਿਨਾਂ ਦਾ। ਤੁਹਾਨੂੰ ਕੈਮਰਾ ਚੇਂਜ ਕਰਕੇ ਵੀ ਦਿਖਾਉਣੇ ਆ ਵੀ ਕੀ ਕੁਛ ਕਰ ਲਿਆ ਕੱਲ੍ਹ। ਤੇ ਬਹੁਤ ਵਧੀਆ ਕੱਲ੍ਹ ਕੰਮ ਨਿਬੜ ਗਿਆ ਤੇ ਵਿਹੜੇ 'ਚ ਫਰਸ਼ ਰਹਿ ਗਿਆ ਤੇ ਸਾਫ ਸਫਾਈਆ ਰਹਿ ਗਿਆ, ਜਾਣੀ ਕਿ ਮਿਸਤਰੀ ਦਾ ਅੱਜ ਤੇ ਕੱਲ੍ਹ ਦਾ ਕੰਮ ਰਹਿ ਗਿਆ। ਤੇ ਬਸ ਦੋ ਦਿਨ ਮਿਸਤਰੀ ਆਊਗਾ। ਆਪਾਂ ਆ ਗਏ ਆਪਣੇ ਨਵੇਂ ਕਮਰੇ ਦੇ ਵਿੱਚ ਤੇ ਬਹੁਤ ਵੱਡਾ ਹੋ ਗਿਆ ਇਹ। ਇੱਕ ਹਜੇ ਕੱਚੀ ਜਿਹੀ ਤਾਰ ਕਰਕੇ ਬੱਲਬ ਲਾਇਆ ਕਿ ਇੱਥੋਂ ਹਨੇਰਾ ਪੈਂਦਾ ਸੀਗਾ, ਆਲਾ ਮੋਰੀ ਹੈ ਨਹੀਂ ਸੀਗਾ, ਤਾਂ ਕਰਕੇ ਇੱਥੇ ਕੱਚੀ ਜਿਹੀ ਤਾਰ ਲਾ ਕੇ ਬੱਲਬ ਲਾ ਲਿਆ, ਕਿਉਂਕਿ ਫਰਸ਼ ਆਪਣਾ ਲੱਗ ਚੁੱਕਿਆ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਕੈਮਰਾ ਚੇਂਜ ਕਰਕੇ। ਤੇ ਕੰਮ ਵੀ ਸਵੇਰੇ ਸਵੇਰੇ ਬਹੁਤ ਹੋ ਜਾਂਦੇ ਨੇਗੇ। ਤੇ ਅੱਜ ਸਾਡੇ ਭੂਆ ਜੀ ਆ ਜਿਹੜੀ, ਉਹ ਜੇਠ ਦੇ ਹੁਣ ਅਖੰਡ ਪਾਠ ਪ੍ਰਕਾਸ਼, ਤੇ ਉੱਧਰ ਵੀ ਜਾਣਾ ਹੋਊ ਘੰਟਾ ਘੜੀ। ਤੇ ਭੋਗ ਵਾਲੇ ਦਿਨ ਤਾਂ ਚਲੋ ਆਪਣਾ ਕੰਮ ਨਿਬੜ ਜੂ, ਆਪਾਂ ਸਵੇਰੇ ਹੀ ਵਗ ਜਾਂਗੇ ਸਾਰੇ ਕੰਮ ਕਰਕੇ। ਹੁਣ ਤੁਹਾਨੂੰ ਮੈਂ ਦਿਖਾਉਣੀ ਆ ਕੈਮ ਕੈਮਰਾ ਚੇਂਜ ਕਰਕੇ ਵੀ ਆਪਣਾ ਕਿੰਨਾ ਕੁ ਵਧੀਆ ਬਣ ਗਿਆ ਫਰਸ਼ ਲੱਗ ਕੇ। ਤੇ ਇੱਥੇ ਘੋਲੂਆ ਰਹਿੰਦਾ ਕਮਰੇ 'ਚ ਪਾਉਣ ਵਾਲਾ, ਤੇ ਕਿਉਂਕਿ ਕੱਲ੍ਹ ਰਾਤ ਹਨੇਰਾ ਹੋ ਗਿਆ ਸੀਗਾ, ਫਿਰ ਪਿਆ ਨਹੀਂ। ਤੇ ਕੁਛ ਸਾਡੇ ਬੰਦੇ ਕੱਲ੍ਹ ਮਿਸ ਹੋ ਗਏ ਸੀਗੇ ਹੈ ਨਾ, ਕੰਮ ਮਤਲਬ ਜੋ ਵੀ ਹੁੰਦਾ ਉਹਨਾਂ ਨੂੰ। ਤੇ ਅੱਜ ਆਉਣਗੇ, ਅੱਜ ਦੋ ਬੰਦੇ ਜ਼ਿਆਦਾ ਵੀ ਆਉਣਗੇ, ਕਿਉਂਕਿ ਅੱਜ ਤੇ ਕੱਲ੍ਹ 'ਚ ਆਪਾਂ ਕੰਮ ਨਿਬੇੜ ਦੇਵਾਂਗੇ, ਫਿਰ ਆਪਣਾ ਸਾਫ ਸਫਾਈ ਹੋ ਜੂ। ਮੇਰਾ ਵੀ ਐਂ ਜਿਹਾ ਹੋਇਆ ਪਿਆ ਵੀ ਕਿਹੜੇ ਵੇਲੇ ਘਰ ਸਾਫ਼ ਹੋ ਜੇ, ਬਹੁਤ ਗੰਦਾ ਹੋਇਆ ਪਿਆ। ਤੁਹਾਨੂੰ ਆਪਾਂ ਦਿਖਾਉਣੇ ਆ ਹੁਣ। ਇੱਧਰ ਆਪਣਾ ਇਸ ਤਰ੍ਹਾਂ ਫਰਸ਼ ਲੱਗ ਗਿਆ ਗਾ, ਇੱਧਰ ਘੋਲੂਆ ਨਹੀਂ ਪਾਇਆ ਹੈਗਾ, ਘੋਲੂਆ ਨਹੀਂ ਪਿਆ ਹੈਗਾ ਹਜੇ। ਤੇ ਗੱਡੀ ਵਾਲੇ 'ਚ ਆਪਣੀ ਘੋਲੂਆ ਪਾ ਦਿੱਤਾ, ਢੇਰੀ ਲਾਈ ਤੇ ਸੰਭਰ ਕੇ। ਲਓ ਜੀ, ਗੱਡੀ ਵਾਲੇ 'ਚ ਵਧੀਆ ਫਰਸ਼ ਲੱਗ ਕੇ ਸਾਫ ਸਾਫ ਹੋ ਗਿਆ, ਘੋਲੂਆ ਪੈ ਚੁੱਕਿਆ ਗਾ, ਇਸ ਤਰ੍ਹਾਂ ਹੋ ਗਿਆ। ਇਹ ਤਾਂ ਬਿਲਕੁਲ ਤਿਆਰ ਹੈ, ਇਹਦੇ ਬਸ ਸਾਟਰ ਲਾਉਣ ਵਾਲਾ ਰਹਿ ਗਿਆ, ਕਿਉਂਕਿ ਸਾਟਰ ਲਾਉਣਾ ਪਊਗਾ ਤੇ ਗੱਡੀ 'ਚ ਫਿਰ ਜੇ ਨਹੀਂ ਸਾਟਰ ਲਾਉਂਦੇ ਗਰਦ ਜਾਊਗੀ ਗੱਡੀ 'ਚ, ਇਹਦੇ ਸਾਟਰ ਲਾਵਾਂਗੇ ਆਪਾਂ। ਤੇ ਬਸ ਇੱਧਰ ਸਾਰੀ ਲਿਪਿਆਈ ਲਪੂਈ ਹੋ ਗਈ ਹੈਗੀ, ਸਾਰਾ ਕੰਮ ਹੋ ਗਿਆ।
ਘਰ ਦੀ ਲੁੱਕ ਜੀ ਬਦਲ ਗਈ, ਹੋਰ ਹੀ ਲੁੱਕ ਹੋ ਗਈ। ਤੇ ਜਿਹੜੇ ਨਵੇਂ ਵਿਊਵਰਜ ਜੁੜੇ ਨੇ, ਉਹ ਹੋਮ ਟੂਰ ਕਰਾਉਣ ਨੂੰ ਕਹਿੰਦੇ ਨੇਗੇ, ਕਹਿੰਦੇ ਹੋਮ ਟੂਰ ਕਰਾਓ ਘਰ ਦਾ। ਕੋਈ ਗੱਲ ਨਹੀਂ, ਆਪਣਾ ਘਰ ਹਨਾ ਠੀਕ ਹੋ ਜਾਣ ਦੇ, ਮਿਸਤਰੀ ਹਟ ਜਾਣ ਦਿਓ। ਇੱਥੇ ਆਪਣੇ ਸਾਰੇ ਵਿਹੜੇ 'ਚ ਲੱਗ ਜੂਗਾ ਜੀ ਫਰਸ਼। ਬਸ ਤੁਹਾਨੂੰ ਦੱਸਿਆ ਹੀ, ਅੱਜ ਤੇ ਕੱਲ੍ਹ ਦਾ ਕੰਮ ਨਿਬੜ ਜੂ, ਫਿਰ ਦੋ ਦਿਨ ਘਰ ਦਾ ਸਾਫ ਸਫਾਈਆ ਕਰਾਂਗੇ ਤੇ ਬਸ ਫਿਰ ਆਪਾਂ ਆਪਣੇ ਕੰਮ ਕਰਨ ਦੀਆਂ। ਗੱਡੀ ਵਿਚਾਰੀ ਹੋ ਖੜੀ ਹੈ, ਚੂਹਿਆਂ ਨੇ ਘਰ 'ਚ ਕਾਇ ਦਿਨ ਹੋ ਗਏ। ਠੀਕ ਹੈ ਜੀ। ਇੱਧਰ ਟੋਏ 'ਚ ਰਾਤ ਨਾ ਬੱਦਲਵਾਈ ਜੀ ਹੋ ਗਈ ਸੀ, ਫਿਰ ਮੈਂ ਉਹ ਕੱਖ ਚੱਕੇ, ਚਾਰ ਚੱਕਿਆ ਜਿਹੜਾ ਬਚਿਆ ਵੱਧ ਪੱਟਿਆ ਗਿਆ ਸੀ ਸਰਦਾਰ ਜੀ ਤੋਂ, ਦੋ ਟੋਕਰੇ ਉਹ ਪੱਟ ਪੱਟ ਕੇ ਖੋਲੇ ਸਿੱਟੇ। ਇੱਥੇ ਗਲਿਆ ਜਿਹਾ ਚਾਰ ਪਿਆ ਸੀ, ਉਹ ਸਿੱਟਿਆ ਟੋਕਰਾ। ਆਪਣਾ ਬਰੇਤੀ ਨਾਲ ਸਰ ਜੂਗਾ ਆਪਣੇ। ਕੱਲਾ ਸਮੈਂਟ ਸਮੈਂਟ ਲਿਆਉਣਾ ਪਊਗਾ ਸੱਤ ਅੱਠ ਬੋਰੀਆਂ, ਹੋਰ ਸਾਰਾ ਸਮਾਨ ਸਰ ਜੂ। ਇੱਟਾਂ ਦੀ ਟਰਾਲੀ ਕੱਲ੍ਹ ਆ ਗਈ ਸੀਗੀ, ਕੁਛ ਲੱਗ ਗਈਆਂ, ਬਸ ਇਹ ਨਾਲ ਸਰ ਜੂ ਇਹਦੇ ਚ। ਵੀ ਨੇ ਸਬਜ਼ੀ ਦੀ ਤਿਆਰੀ ਕਰਤੀ, ਕੰਮ ਹੋ ਗਿਆ। ਗਿਆਰਾਂ ਵੱਜ ਗਏ, ਸਾਢੇ ਸਾਢੇ ਗਿਆਰਾਂ ਵੱਜ ਗਏ, ਸਾਰਾ ਕੰਮ ਹੋ ਗਿਆ।
ਦਸ ਵਜੇ ਨੂੰ ਬੰਦ ਹੋਣਾ, ਦਸ ਵਜੇ।
ਮਿਸਤਰੀ ਅੱਜ ਦੋ ਥਾਵੇਂ ਲੱਗੇ ਹੋਏ ਨੇਗੇ, ਇੱਕ ਉਹ ਲੱਗੇ ਹੋਏ ਨੇਗੇ, ਇੱਕ ਆਹ ਲੱਗੇ ਹੋਏ ਨੇ।
ਤੂੰ ਲੈ ਕੇ ਵਿੱਚ ਫੁੱਲ ਬਾਈ।
ਇੱਧਰ ਲੜਾਈ ਹੋਈ ਜਾਂਦੀ ਆ, ਉਹਦੇ ਲੜਾਈ ਹੋਈ ਜਾਂਦੀ ਹੈਗੀ।
ਦਵਾ ਦਾ ਕੁੱਟ ਪਈ ਸੁਣੀ ਦੇਖੀ ਮੁਖੀ ਇੱਥੇ ਦੁਰਮਟ ਕੀ ਲਾਇਆ ਤੂੰ ਦੇਖੀ?
ਮੁਗੀ ਆਏ ਨਾ ਇੱਕ ਮਿੰਟ ਮੁਗੀ।
ਲਾਇਆ ਸੀ ਕਿਸੇ ਦੁਰਮਟ?
ਉਰੇ ਦੇਖ, ਉਧਰ ਮਿੰਟ ਲੱਗਣੇ ਉਰੇ।
ਨਾ, ਮੈਂ ਤਾਂ ਨਹੀਂ ਕਹਿੰਦਾ।
ਆ ਉਰੇ।
ਹਾਂ, ਨਿਸ਼ਾਨੀ ਕਿਹਨੇ ਲਾਇਆ ਤੂੰ ਦੱਸ, ਉਹ ਭੌਂਕੀ
ਇਹ ਤਾਂ ਉਹੀ ਦਬ ਗਿਆ।
ਮੁਗੀ, ਆ ਨਿਸ਼ਾਨੀਆਂ ਕਾਹਦੀਆਂ ਨੇਗੀਆਂ?
ਜਾਂਦਾ। ਨਿਸ਼ਾਨੀਆਂ ਕਾਹਦੀਆਂ ਨੇ? ਉਹਨੇ ਊਂ ਮਿੱਟੀ ਸਿੱਟੀ ਹੋਈ ਹੈ।
ਚਲ ਕੋਈ ਨਾ।
ਕਿ ਦੁਰਮਟ ਲਾਇਆ ਹੋਇਆ ਕਹਿੰਦਾ।
ਡਰਮਟ ਚੱਕਣਾ ਔਖਾ ਭਾਰੀ ਆ।
ਉਹ ਮੁਗੀ, ਉਹ ਦਰਵਰਨਾ ਜਮੀ ਹੌਲਾ ਜਿਹਾ ਮੁੰਡਰੀ ਨੂੰ ਉਹ ਚੌਰ ਤੇ ਆ। ਨਿੱਗਰ ਨਹੀਂ ਹੈਗੇ ਨਾ, ਹੌਲਾ ਕਹੋ।
ਉਹ ਮੁਖੀ ਨੇ ਇਹੀ ਲਾਇਆ ਸਾਰੇ ਚ। ਜੇ ਤੈਂ ਲਵਾਉਣਾ ਹੁੰਦਾ ਬੜਾ ਲਵਾ ਆਂਦਾ ਤੂੰ।
ਜਰਕ ਦੇ ਵੀ ਖੋਲਿਆ ਉਹਨੇ।
ਉਹ ਤਾਂ ਅਸੀਂ ਮੈਂ ਤੇ ਮੁਖੀ ਨੇ ਪ੍ਰੈਸ ਕਰਿਆ ਬਈ ਯਾਰ।
ਉਹ ਜਾਣਦਾ ਓਏ।
ਕਿੰਨਾ ਗੰਦਾ ਘਰ ਹੋਇਆ ਪਿਆ ਆਪਣਾ।
ਮੁਗੀ ਤਾਂ ਮੰਜੇ ਤਾਣ ਕੇ ਬੈਠਾ ਗਾ ਕੁਰਸੀ ਦੇ ਵਿਚਾਰਾ।
ਉਹਦਾ ਸਾਰਾ ਦੁਰਮਟ ਅਸੀਂ ਲਾ ਕੇ ਦੋਨੇ ਜਣੇ। ਤੂੰ ਤਾਂ ਬੜਾ ਲਵਾ ਆਂਦਾ ਜੇ ਤੈਨੂੰ ਲਾਉਂਦੇ ਨਾਲ ਅਸੀਂ।
ਕੱਲ ਬਚ ਗਿਆ ਸੋਨੀ ਛੁੱਟੀ ਮਾਰ ਕੇ, ਨਹੀਂ ਔਖਾ ਹੁੰਦਾ ਤੂੰ। ਸੋਨੂੰ ਕੋਈ ਨੀ ਕੁਛ ਕਹਿਣਾ, ਤੁਸੀਂ ਊਂ ਡਰਦੀਆਂ ਖੜੀਆਂ ਹੋ ਜਾਣੀਆਂ।
ਦਬ ਗਿਆ।
ਤੇਲ ਨਾ ਪੈ ਜੇ ਰਾਤ ਨੂੰ, ਤੇਲ ਪੈ ਜੂ ਰਾਤ ਨੂੰ।
ਪਾਈ ਤੱਕ।
ਆਪਣਾ ਤਾਂ ਕੰਮ ਚੱਲਦਾ ਹੋ ਜੇ, ਆ ਜਾ ਬਈ, ਇੱਧਰ ਆ ਜਾ।
ਉੱਥੇ ਹੀ ਲਾ ਲਿਆ।
ਆ ਵੀ ਦਾਤੀ ਕੱਖਾਂ ਨੇ ਆ ਚਾਰ ਦੇ ਨਾਲ ਥੱਲੇ।
ਹੁਣ ਇਹਨਾਂ ਨੇ ਡੰਗੋਰੀ ਟਿਕੂ ਚਾਚੇ ਸਰਪੰਚ ਕੇ ਮਿਸਤਰੀ ਦੀ। ਲੋ ਜੀ, ਆਪਾਂ ਬਣਾਉਣਾ ਸਬਜ਼ੀ। ਸਬਜ਼ੀ ਬਣਾਵਾਂਗੇ ਪੱਤ ਗੋਭੀ, ਆਲੂ, ਮਟਰ, ਵਿੱਚ ਪਾਵਾਂਗੇ ਮੇਥੀ।
ਆਓ ਵੀਰੇ, ਇਹਦਾ ਰਹਿ ਗਿਆ ਹੋਰ ਬੱਤੀ ਦੀ ਓਏ।
ਕਿਵੇਂ?
ਇਹਦਾ ਇੱਧਰ ਹੀ ਰਹਿ ਗਿਆ।
ਇਹਦਾ ਇੱਧਰ ਹੀ ਰਹਿ ਗਿਆ।
ਉਹਦਾ ਲਾਉਂਦਾ ਲੈ ਆਉਂਦਾ ਬਿੱਲੀਆ।
ਹੈ ਬਾਕੀ ਲਾਦੀ ਮੈਂ ਤੇ ਮੁੱਕੀ ਨਹੀਂ ਆਇਆ ਕੀਤਾ ਹੈ, ਮੈਂ ਤੇ ਮੁੱਕੀ ਨਹੀਂ ਆਇਆ
ਜਿਹਨੂੰ ਨਾ ਇੱਕ ਜਣੇ ਨੂੰ ਕੰਮ ਵੱਧ ਕਰਨਾ ਪੈ ਜੇ ਇਹਨਾਂ ਨੂੰ, ਜਿਹੜੇ ਕੰਮ ਲੱਗੇ ਹੋਏ ਨੇ, ਦੂਜਾ ਦੂਜੇ ਤੇ ਰੋਹ ਪੂਰਾ ਮਾਰਦਾ। ਮੈਂ ਐ ਕੰਮ ਕਰਿਆ, ਤੂੰ ਕਰਿਆ ਨਹੀਂ। ਇਹਦਾ ਮੈਂ ਘੰਟਾ ਹੋ ਗਿਆ ਧੋ ਕੇ ਧਰਤੀ ਸੀ ਰੱਖੀ ਪੱਤ ਗੋਭੀ। ਹੁਣ ਆਥਣ ਤੱਕ ਬਣੀ ਜਾਊ। ਜਿਹੜਾ ਟਾਈਮ ਹੁਣ ਢਾਈ ਵੱਜ ਗਏ, ਕਿਉਂਕਿ ਹੁਣ ਆਏ ਨਹੀਂ ਪਤਾ ਮੈਨੂੰ ਕੱਖ ਵੀ ਪਾਉਣੇ ਪੈ ਜਾਣ। ਇਹਦੇ ਵਿੱਚ ਕੁਛ ਨਹੀਂ ਪਾਇਆ, ਬਸ ਅਸੀਂ ਤੇਲ 'ਚ ਤਲ ਕੇ ਜਦੋਂ ਪੱਕ ਗਈ, ਸੁੱਕਾ ਲੂਣ ਮਿਰਚ ਪਾ ਦੇਵਾਂਗੇ ਆਪਾਂ। ਪੱਤ ਗੋਭੀ ਮੈਨੂੰ ਟਮਾਟਰਾਂ ਨਾਲ ਹੀ ਵਧੀਆ ਲੱਗਦੀ, ਬਿਨ ਮਟਰਾਂ ਤੋਂ ਨਹੀਂ ਵਧੀਆ ਲੱਗਦੀ। ਅੱਧੀ ਕਿਲੋ ਮਟਰ ਨੇ, ਦੋ ਕਿਲੋ ਗੋਭੀ ਹੈ, ਅੱਧੀ ਕਿਲੋ ਆਲੂ ਨੇ, ਤਿੰਨ ਕਿਲੋ ਸਬਜ਼ੀ ਹੈ। ਆਥਣ ਤਾਂ ਕੋਈ ਖਾ ਕੇ ਨਹੀਂ ਜਾਂਦਾ, ਸਵੇਰੇ ਖਾਣਗੇ ਆ ਕੇ, ਆਥਣ ਤਾਂ ਆਪਾਂ ਖਾਣਾ। ਸਰਦਾਰ ਜੀ ਮੇਰੇ ਹੁਣ ਆਏ ਨੇ ਭੱਠੇ ਤੋਂ ਇੱਟਾਂ ਲੈ ਕੇ, ਕਿਉਂਕਿ ਇੱਟਾਂ ਉਹ ਹੋ ਜਾਂਦੀਆਂ ਨੇ ਫਿਰ, ਇੱਟਾਂ ਥੋੜੀਆਂ ਰਹਿ ਗਈਆਂ, ਸੱਤ ਅੱਠ ਸੌ ਇੱਟ ਹੋਰ ਲਿਆਂਦੀ ਹੈਗੀ।
ਆਹ ਚਾਚੇ ਕੇ ਵੀ ਖੜਕਾ ਦੜਕਾ ਕਰੀ ਜਾਂਦੇ ਨੇ, ਕਹਿੰਦੇ ਇੱਟਾਂ ਲਿਆਤੇ ਨੇ, ਇਹਨਾਂ ਨੇ ਵੀ ਲੋਕ ਇੱਟ ਲਿਆਂਦੀ ਹੈ। ਪਤਾ ਕਿੱਥੇ ਪਾਉਣਗੇ, ਉਹ ਕੱਚੇ ਵਿਹੜੇ 'ਚ ਪਾਉਣੀ ਹੋਣੀ ਲੋਕ।
ਪਤਾ ਨਹੀਂ।
ਚਾਰ ਚੁਫੇਰੇ ਖੜਕਾ ਹੋਈ ਜਾਂਦਾ। ਸਾਹਮਣੇ ਘਰ ਵਾਲੇ ਨੇ ਇਹਨਾਂ ਦੇ, ਉਧਰ ਨਾਲ ਲੱਗਵੇਂ ਬਾਥਰੂਮ ਮਗਰ ਘਰ ਆ ਜਿਹੜਾ, ਉਹਨਾਂ ਦੇ ਮਿਸਤਰੀ ਲੱਗਾ ਹੋਇਆ। ਆਂਢ ਗੁਆਂਢ ਸਭ ਨੂੰ ਰੀਸੋ ਰੀਸ ਰੀਸ ਤਾਂ ਕਰ ਹੀ ਆ। ਧੋਵਾਂਗੇ ਇੱਧਰ। ਬਣ ਤਾਂ ਬਿਜਲੀ ਵਾਲੇ ਚੁੱਲ੍ਹੇ ਤੇ ਵੀ ਜਾਂਦੀ ਸਬਜ਼ੀ, ਕੜਾਹੀਆ ਟਿਕ ਜਾਂਦਾ ਉਹ ਤੇ। ਤੇ ਜਿਹੜੀ ਚੁੱਲ੍ਹੇ ਦੀ ਸਬਜ਼ੀ ਨਾ ਉਹ ਬਹੁਤ ਟੇਸਟੀ ਬਣਦੀ ਹੈ। ਕਿੱਥੇ ਆਪਾਂ ਹਲਕੀ ਹਲਕੀ ਅੱਗ ਤੇ ਬਣਾਉਣੀ ਹੁੰਦੀ ਹੈਗੀ ਤੇ ਵੱਧ ਵਧੀਆ ਬਣਦੀ ਹੈਗੀ, ਤੇ ਉਹ ਤੇ ਇੱਕਦਮ ਸੇਕ ਜਿਹਾ ਵੱਧ ਲੱਗਦਾ ਹੈਗਾ। ਇਹ ਤੇ ਹੁਣ ਆਉਂਦੇ ਜਾਂਦੇ ਗੋਹਾ ਧਰ। ਕਿਹੜੀ ਲੈਣੀ ਹੈ?
ਕੀ ਧੋ ਲੂੰ ਆ, ਦੇ ਦੇ ਦੂਜੀ।
ਆਹ
ਮੈਂ ਤੈਨੂੰ ਛਾਂਟਦੀ ਆ ਹਜੇ।
ਧੂਆਂ। ਲੋ ਜੀ, ਆਪਣੀ ਸਬਜ਼ੀ ਹੈ ਜਿਹੜੀ ਉਹ ਹੌਲੀ ਹੌਲੀ ਪੱਕ ਜੂਗੀ। ਆਪਾਂ ਤੇਲ ਦੇ ਵਿੱਚ ਤਲ ਲਈ ਹੈਗੀ ਸਾਰੀ ਸਬਜ਼ੀ, ਮਟਰ, ਆਲੂ, ਪੱਤ ਗੋਭੀ। ਤੇ ਹੁਣ ਆਪਾਂ ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ, ਲੋੜ ਅਨੁਸਾਰ ਲੂਣ ਮਿਰਚ। ਲੋੜ ਅਨੁਸਾਰ ਪਾਵਾਂਗੇ ਇਹਦੇ ਵਿੱਚ ਲੂਣ ਮਿਰਚ ਆਪਾਂ। ਲੋ ਜੀ, ਹੁਣ ਆਪਾਂ ਹਲਕੀ ਹਲਕੀ ਅੱਗ ਤੇ ਆਪਾਂ ਇਹਨੂੰ ਪਕਾਈ ਜਾਵਾਂਗੇ। ਜੇ ਆਪਾਂ ਜ਼ਿਆਦਾ ਅੱਗ ਕਰਾਂਗੇ, ਆਪਣੀ ਸਬਜ਼ੀ ਹੈ ਜਿਹੜੀ ਉਹ ਥੱਲੇ ਲੱਗ ਜੂਗੀ। ਆਉਂਦੇ ਜਾਂਦੇ ਕੜਛੀ ਮਾਰ ਜਿਆ ਕਰਾਂਗੇ। ਤੇ ਹੁਣ ਆਪਾਂ ਵਿਹਲੇ ਕਰਕੇ ਮਾਂਜਦੇ ਦੁੱਧ ਬਾਅਦ ਵਾਲੇ ਭਾਂਡੇ, ਮਲਾਈ ਲਾ ਕੇ ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਆਪਾਂ ਇਹਨੂੰ ਮਿਕਸ ਕਰ ਦਈਏ, ਠੀਕ ਆ। ਮਿੱਟੀ ਦੀ ਟਰਾਲੀ ਆ ਗਈ ਹੋਰ।
ਲਤੜਾਈ ਹੋਈ ਟਾਇਰ ਦਾ ਹੱਥ ਨਾਲ ਟਾਇਰ ਦਾ ਕਹਿੰਦਾ ਲਤੜਾਈ ਨਹੀਂ ਹੋਈ ਜ਼ਿਆਦਾ, ਲਤੜਾਈ ਨਹੀਂ ਹੋਈ ਟਾਇਰ ਦਾ ਉਹਦਾ। ਖੜਾ ਲਾ।
ਅੱਧੇ ਬੰਦੇ ਦਾ ਬਲੱਡ ਘਟ ਜੂ ਵੀ ਲਤੜਾਈ ਨਹੀਂ ਹੋਈ।
ਚੱਕ ਹੋਰ।
ਆਹ ਦੋ ਗੇੜੇ ਟਰਾਲੀ ਦੇ ਹੀ ਦੇ ਦੋ, ਲਤੜੇ ਜਾਣਗੇ।
ਪਹਿਲੇ ਚੱਕੀ ਆ ਯਾਰ ਵੀਰੇ, ਉਹ ਪਹਿਲੇ ਚੱਕੀ ਆ।
ਨਾ, ਇੰਨਾ ਇੰਨਾ ਜ਼ਿਆਦਾ ਨਾ, ਪਹਿਲਾਂ ਚੱਕੀ ਆ, ਉਹਦੇ ਇੱਟਾਂ ਲਾਹੀਆਂ, ਉਹ ਜਾ ਇੱਟਾਂ ਲਾਹੀਆਂ ਪਹਿਲਾਂ, ਸਾਰੀ ਚੱਕੀਆਂ ਨੇ, ਭਰੀ ਹੋਈ ਜਾਂਦਾ ਹੁਣ ਹਨਾ।
ਵੀ ਬਾਈ ਭਰੇ ਕਰਕੇ ਨੀ ਚੱਕੀ ਲਿਫਟ।
ਓਏ ਆਏ ਨਹੀਂ।
ਹਾਂ, ਤਾਂ ਵਧੀਆ ਬਣ ਗਿਆ, ਸੁੱਕ ਗਿਆ। ਇੱਧਰ ਲੱਗਣਗੇ ਹਜੇ ਦੋ ਦਿਨ। ਇੱਧਰ ਹਵਾ ਘੱਟ ਪੈਂਦੀ ਹੈ, ਖੁੱਲਵਾਰਾ ਘੱਟ ਆ। ਕਿੰਨਾ ਸੋਹਣਾ ਬਣ ਗਿਆ।
ਉਹ ਰੋਕ ਲਾਂਗੇ ਤਾਂ ਹੀ।
ਡਰ ਲੱਗਦਾ ਮੈਨੂੰ ਫਿਰ ਤੋਂ ਰੇਸਾਂ ਜੀਆਂ। ਹੁਣ ਹੋ ਗੁਆਂਢੀ ਇੱਧਰ ਆਪਦੇ ਵਾਲੇ ਪਾਸਾ, ਆਪਣੇ ਕੰਨਿਓ ਲਿਪਣਗੇ, ਇੱਧਰ ਪੈੜ ਲਾ ਕੇ ਉਹ ਲਿਪਣਗੇ। ਆ ਬੇਰ ਨੇ, ਬੇਰ ਖਾਂਦੇ ਨੇ। ਆ ਪਏ ਨੇ, ਕੁਛ ਅੰਦਰ ਪਏ ਨੇ, ਨਾਲ ਹੁੰਦੇ ਖਾਈ ਜਾਂਦੇ ਨੇ। ਮੇਰੀ ਤਾਂ ਚਾਹ ਵੀ ਰਿੱਝ ਗਈ ਹੁਣ। ਚਾਹ ਧਰੀ ਹੋਈ ਹੈ ਚਾਰ ਵਾਲੀ, ਪੌਣੇ ਚਾਰ ਹੋ ਗਏ। ਮੈਂ ਛੋਟੀ ਤੁਸਕ ਚ ਹੀ, ਮੈਂ ਇਹ 'ਚ ਹੀ ਧਰ ਲਈ ਛੋਟੀ ਤੁਸਕ ਚ। ਮੈਂ ਕਿਹਾ ਚੱਲ ਇਹੀ ਵਾਧੂ, ਅਗਲ ਅੱਧੀ ਅੱਧੀ ਗਲਾਸ ਪੀਂਦੇ ਨੇ। ਹੁਣ ਆਹ ਜਿਹੜੀ ਪਹਿਲਾਂ ਵਾਲੀ ਪਈ ਆ, ਡੋਲ ਦਾਂਗੇ, ਗਲਾਸ ਕੁ ਚਾਹ ਦਾ ਇਹ ਡੋਲ ਦਾਂਗੇ ਆਪਾਂ। ਸਰਦਾਰ ਜੀ ਨਾ ਗਏ ਹੋਏ ਨੇਗੇ। ਅਮ ਪਹਿਲਾਂ ਮੇਰਾ ਖਿਆਲ ਨਹੀਂ ਆਇਆ ਵੀ ਮੈਂ ਚਾਰ ਵਾਲੀ ਚਾਹ ਕਰਨੀ ਆ। ਮੈਂ ਉਹ ਚ ਚਾਹ ਵਾਲੇ ਡੱਬੇ 'ਚ ਮੈਂ ਨਾ ਦੁੱਧ ਕੱਢ ਦਿੱਤਾ ਗਾ। ਪਰ ਕਿਆ ਤੁਸੀਂ ਕੁਛ ਚਾਹ ਧਰੀ ਮਾ ਕਿ ਚਲਟਾ ਫਲਟਾ ਕਰੂ ਹੈਂ।
ਜੰਮ ਗਈ ਮਿੱਟੀ, ਦੇਖ ਲੈਂਦੀ ਨੀ। ਮਿੱਟੀ ਜੰਮ ਗਈ ਹੋਈ ਆ।
ਹੋਰ ਤੇ ਉਹ ਕੱਲ ਨੂੰ ਗੁਰਮਨ ਆਪਣੀ ਦਸਵੀਂ ਤੇ ਦਸਵੀਂ ਦੇ ਪੇਪਰ ਬੋਰਡ ਦੀ ਕਲਾਸ ਆ ਕੱਲ ਨੂੰ, ਪੱਕੇ ਪੇਪਰ ਸ਼ੁਰੂ ਨੇ ਪੰਦਰਾਂ ਤਰੀਕ ਦਾ।
ਤਰਾਹਾਂ ਨਾਲ ਫਰਸ਼ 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 ਜੰਮ ਗਈ।
ਹਾਂ, ਪੰਦਰਾਂ ਤਰੀਕ ਕੱਲ ਨੂੰ ਪੇਪਰ ਹੈਗਾ ਤੇ ਇਸ ਕਰਕੇ ਉਹਨੂੰ ਕੋਈ ਸਮਾਨ ਦਵਾਉਣ ਗਏ ਨੇ, ਕਿਉਂਕਿ ਜਿਹੜੇ ਹੁਣ ਸਰਕਾਰੀ ਕਿਉਂ ਇਹੋ ਜਿਹਾ ਇਹੋ ਜਿਹਾ ਫੱਟਾ ਚਾਹੀਦਾ, ਇਹੋ ਜਿਹਾ ਸਾਰਾ ਕੁਝ ਚਾਹੀਦਾ ਹਨਾ, ਜੋ ਵੀ ਚੀਜ਼ਾਂ ਉਹਨੂੰ ਚਾਹੀਦੀਆਂ ਨੇ ਉਹ ਦਵਾਉਣ ਗਏ ਹੋਏ ਨੇ। ਇੱਕ ਅੱਜ ਕੰਮ ਵੱਧ ਸੀਗਾ ਤੇ ਸਕੂਟਰੀ 'ਚ ਤੇਲ ਖਤਮ ਹੋਇਆ ਪਿਆ, ਨਹੀਂ ਗੁਰਮ ਸੁਖਮਨ ਦਵਾ ਲਿਆਉਂਦੀ, ਦੋਨੇ ਭੈਣਾਂ ਵਗ ਜਾਂਦੀਆਂ ਫਿਰ ਮੋਟਰਸਾਈਕਲ ਉਹ ਜਾਣਦੀਆਂ ਨੇ। ਇਸ ਕਰਕੇ ਫਿਰ ਇਹਦਾ ਡੈਡੀ ਵਗ ਗਿਆ ਦਵਾਉਣ ਸਮਾਨ। ਤੇ ਆਪਣੀ ਸਬਜ਼ੀ ਵੀ ਬਣ ਗਈ ਹੈਗੀ, ਬਹੁਤ ਸੋਹਣਾ ਕਲਰ ਹੋ ਗਿਆ ਸਬਜ਼ੀ ਦਾ। ਤੇ ਮੇਰੀ ਚਾਹ ਨਾ ਨਿਕਲ ਜੇ, ਦੁੱਧ ਪਾਇਆ ਹੋਇਆ। ਅੱਜ ਪਹਿਲੀ ਕੱਢਤਾ ਦੁੱਧ, ਖਿਆਲ ਹੀ ਨਹੀਂ ਕੀਤਾ ਵੀ ਚਾਰ ਵਾਲੀ ਚਾਹ ਬਣੂਗੀ। ਲੋ ਜੀ, ਆਪਣੀ ਸਬਜ਼ੀ ਬਣ ਕੇ ਨਾ ਬਿਲਕੁਲ ਤਿਆਰ ਹੈ। ਕਿੰਨਾ ਸੋਹਣਾ ਕਲਰ ਹੋ ਗਿਆ।
ਮੈਨੂੰ ਮਟਰਾਂ ਤੋਂ ਬਿਨਾਂ ਨਹੀਂ ਸਬਜ਼ੀ ਵਧੀਆ ਲੱਗਦੀ ਪੱਤ ਗੋਭੀ ਦੀ। ਤੇ ਇਹ ਪਤਾ ਨਹੀਂ ਹਨਾ, ਵਿੱਚ ਭੈਣਾਂ ਕਹੇ ਦਾ ਵੀ ਕਹੀ ਜਾਂਦੇ ਨੇ ਵੀ ਇਹ ਨਾ ਖਾਓ, ਇਹ ਨਾ ਖਾਓ, ਵੀ ਪੱਤ ਗੋਭੀ ਨਾ ਖਾਓ। ਪਹਿਲਾਂ ਅਸੀਂ ਬਹੁਤ ਖਾਂਦੇ ਹੁੰਦੇ ਸੀ, ਸੁਖਮਨ ਦੀ ਫੇਵਰੇਟ ਸੀਗੀ ਸਬਜ਼ੀ ਇਹ। ਹੁਣ ਅਸੀਂ ਘੱਟ ਗਏ, ਫਿਰ ਕਹਿੰਦੇ ਤੁਸੀਂ ਬਾਲ ਵੱਧ ਖਾਂਦੇ ਹੋ। ਇੱਕ ਅਸੀਂ ਮਤਲਬ ਪਹਿਲੀ ਵਾਰ ਦੂਜੀ ਵਾਰੀ ਕਰੀ ਹੈਗੀ, ਕਹਿੰਦੇ ਇਹ ਮਾੜੀ ਹੈਗੀ। ਬਿਨ ਕਰਮਾਂ ਤੋਂ ਹਨਾ ਜਦੋਂ ਕੋਈ ਰੋਗ ਲੱਗਣਾ ਊਂ ਹੀ ਲੱਗ ਜਾਂਦਾ ਗਾ। ਤੇ ਚਲੋ ਜੀ, ਆਪਣੀ ਬਣ ਗਈ ਹੈ ਚਾਹ, ਆਪਾਂ ਪਾ ਕੇ ਫੜਾਉਣੇ ਆਂਗੇ। ਤੇ ਇੰਨੇ ਮੇਰਾ ਦੁੱਧ ਉਰੇ ਪਿਆ ਸਾਂਭਣ ਵਾਲਾ, ਉਹ ਸਾਂਭਦੀਆਂ। ਤੇ ਕਦੇ ਉਹ ਤੁਸੀਂ ਕਹੋਗੇ ਵੀ ਇਹ ਲੜਦੇ ਨਹੀਂ ਸੀ ਹੈਗੇ, ਉਰੋਂ ਚੌੜ ਕਰਦੇ ਸੀਗੇ। ਤੇ ਬਸ ਚੌੜ ਤੋਂ ਬਿਨਾਂ ਕਹਿੰਦੇ ਹੁੰਦੇ ਨੇ ਕੰਮ ਵੀ ਨਹੀਂ ਨਿਬੜਦਾ ਹਨਾ। ਸਾਰਾ ਦਿਨ ਹੀ ਹਾਸੀ ਮਜ਼ਾਕ ਚੱਲੀ ਜਾਂਦੇ ਨੇ, ਤੂੰ ਰੋਟੀਆਂ ਵੱਧ ਖਾਂਦਾ, ਤੂੰ ਚਾਹ ਵੱਧ ਪੀਂਦਾ, ਤੂੰ ਕੰਮ ਨਹੀਂ ਕਰਦਾ। ਇਸ ਤਰ੍ਹਾਂ ਹੀ ਕੰਮ ਹੋਈ ਜਾਂਦੇ ਨੇ ਚੌੜ ਚੜਿੱਤੀਆਂ। ਚੁੱਪ ਕਰੇ ਤਾਂ ਕੰਮ ਵੀ ਨਹੀਂ ਹੁੰਦਾ, ਪਤਾ ਨਹੀਂ ਕਿਵੇਂ ਚੁੱਪ ਕਰਕੇ ਕੰਮ ਕਰੀ ਜਾਂਦੇ ਨੇ। ਸਾਡੇ ਪਰਿਵਾਰ ਤੋਂ ਚੁੱਪ ਕਰੇ ਤਾਂ ਕੰਮ ਨਹੀਂ ਹੁੰਦਾ, ਹਾਸੀ ਹਾਸੀ ਮਜ਼ਾਕ ਨਾਲ ਚੱਲਦਾ ਗਾ ਤੇ ਚੁੱਪ ਕਰੇ ਨਾ ਕੰਮ ਨੂੰ ਜੀ ਕਰੇ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ ਥੋੜ੍ਹੀ ਦੇਰ 'ਚ, ਚਾਹ ਪਾ ਕੇ ਦੇ ਦਿੱਤੀ। ਚਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਬਸ ਕੰਮ ਧੰਦੇ ਆਪਣੇ ਚੱਲਦੇ ਰਹਿਣਗੇ। ਹੁਣ ਤਾਂ ਥੋੜ੍ਹਾ ਹੀ ਰਹਿ ਗਿਆ, ਕਹਿੰਦੇ ਹੁੰਦੇ ਨੇ ਹਾਥੀ ਲੰਘ ਗਿਆ ਪੂੰਛ ਰਹੇਗੀ। ਹੁਣ ਤਾਂ ਬਸ ਦੋ ਦਿਨਾਂ ਦਾ ਕੰਮ ਹੈਗਾ, ਨਿਬੜ ਜੂਗਾ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਹੀ ਕਰਾਉਂਦਾ, ਕਾਰਨ ਕਰਾਉਣ ਵਾਲਾ ਵਾਹਿਗੁਰੂ ਹੀ ਹੈ। ਤੇ ਆਪਾਂ ਨੂੰ ਐਂ ਸੀਗਾ ਵੀ ਗੱਡੀ ਵਾਲਾ ਬਰਾਂਡਾ ਪਾਉਣਾ, ਗੱਡੀ ਵਾਲਾ ਬਰਾਂਡਾ ਪਾਉਣਾ, ਤੇ ਸਾਰਾ ਹਨਾ ਅਰਦਾਸਾਂ ਨਾਲ ਹੀ ਕੰਮ ਹੁੰਦਾ ਹੈਗਾ। ਵਾਹਿਗੁਰੂ ਬਰਕਤ ਬਖਸ਼ਦਾ ਤੇ ਫੇਰ ਹੀ ਸਾਰਾ ਕੰਮ ਹੁੰਦਾ ਗਾ ਇਹ। ਚਲੋ ਜੀ, ਜੇਕਰ ਤੁਸੀਂ ਚੈਨਲ ਤੇ ਸਾਡੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਹੱਸਦੇ ਹੱਸਦੇ ਚਾਈਂ ਚਾਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।